ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਹੈ। ਤਸਵੀਰਾਂ ਦੇਖਦੇ ਪਏ ਹੋ ਤੁਸੀਂ ਆਪਣੀ ਸਕਰੀਨ ਦੇ ਉੱਤੇ। ਤੁਹਾਨੂੰ ਦੱਸ ਦਈਏ ਕਿ ਚੋਰੀ ਦੀਆਂ ਵਾਰਦਾਤਾਂ ਇੰਨੀਆਂ ਜ਼ਿਆਦਾ ਹੋ ਰਹੀਆਂ ਨੇ ਕਿ ਦਿਨ ਦਿਹਾੜੇ ਹੀ ਅੱਜ ਕੱਲ੍ਹ ਲੁੱਟਾਂ ਸ਼ੁਰੂ ਹੋ ਗਈਆਂ ਨੇ। ਮਾਮਲਾ ਜੀਰਕਪੁਰ ਦੇ ਮੰਨਤ ਇਨਕਲੇਵ ਕਲੋਨੀ ਵਿੱਚ ਦਿਨ ਦਿਹਾੜੇ ਹੋਈ ਲੁੱਟ ਦੀ ਵਾਰਦਾਤ ਨੇ ਇਲਾਕੇ 'ਚ ਦਹਿਸ਼ਤ ਦਾ ਮਾਹੌਲ ਪੈਦਾ ਕਰ ਦਿੱਤਾ, ਜਿੱਥੇ ਮੋਟਰਸਾਈਕਲ ਤੇ ਸਵਾਰ ਹੋ ਕੇ ਆਏ ਤਿੰਨ ਨਕਾਬਪੋਸ਼ ਲੁਟੇਰਿਆਂ ਨੇ ਘਰ ਦੇ ਅੰਦਰ ਵੜ ਕੇ ਚਾਕੂ ਦੀ ਨੋਕ ਤੇ ਵੀਹ ਸਾਲਾਂ ਕੁੜੀ ਨੂੰ ਬੰਧਕ ਬਣਾਇਆ। ਅੱਧੇ ਘੰਟੇ ਤੱਕ ਦਿੱਤਾ ਲੁੱਟ ਦੀ ਵਾਰਦਾਤ ਨੂੰ ਅੰਜਾਮ। ਬਦਮਾਸ਼ ਤਕਰੀਬਨ ਅੱਧੇ ਘੰਟੇ ਤੱਕ ਅੰਦਰ ਕਰਦੇ ਰਹੇ ਆਪਣੇ ਆਪ ਲੁੱਟ। ਘਰ 'ਚ ਪਈ ਨਗਦੀ ਅਤੇ ਗਹਿਣੇ ਲੁੱਟ ਕੇ ਫਰਾਰ ਹੋ ਗਏ। ਪਰਿਵਾਰ ਨੇ ਦੱਸਿਆ ਕਿ ਪਤਨੀ, ਪਤੀ ਅਤੇ ਬੇਟਾ ਕੰਮ ਦੇ ਸਿਲਸਿਲੇ 'ਚ ਰੋਜ਼ ਦੀ ਤਰ੍ਹਾਂ ਚੰਡੀਗੜ੍ਹ ਗਏ ਹੋਏ ਸੀ, ਜੋ ਪਿੱਛੋਂ ਘਰ ਦੇ ਅੰਦਰ ਵੀਹ ਸਾਲਾਂ ਕੁੜੀ ਇਕੱਲੀ ਸੀ ਅਤੇ ਬਦਮਾਸ਼ਾਂ ਵੱਲੋਂ ਮਾਂ ਦਾ ਨਾਮ ਲੈ ਕੇ ਘਰ ਦੇ ਅੰਦਰ ਵੜਨ ਦੀ ਕੋਸ਼ਿਸ਼ ਕੀਤੀ ਤੇ ਜਿਸ ਤੇ ਕੁੜੀ ਵੱਲੋਂ ਦਰਵਾਜ਼ਾ ਬੰਦ ਕਰਨ ਦੀ ਕੋਸ਼ਿਸ਼, ਪਰ ਬਦਮਾਸ਼ਾਂ ਨੇ ਕੁੜੀ ਨਾਲ ਧੱਕਾ ਮੁੱਕੀ ਕੀਤੀ ਅਤੇ ਘਰ ਦੇ ਅੰਦਰ ਦਾਖਲ ਹੋ ਕੇ ਵਾਰਦਾਤ ਨੂੰ ਅੰਜਾਮ ਦਿੱਤਾ। ਪਰਿਵਾਰ ਵੱਲੋਂ ਜੀਰਕਪੁਰ ਪੁਲਿਸ ਨੂੰ ਮਾਮਲੇ ਦੀ ਸ਼ਿਕਾਇਤ ਦਿੱਤੀ ਗਈ ਹੈ, ਜੋ ਪੁਲਿਸ ਵੱਲੋਂ ਸੀਸੀਟੀਵੀ ਕੈਮਰੇ ਖੰਗਾਲ ਆਰੋਪੀਆਂ ਦੀ ਭਾਲ ਜਿਹੜੀ ਹੈ ਜਾਰੀ ਕਰ ਦਿੱਤੀ ਗਈ ਹੈ। ਪਰ ਤੁਹਾਨੂੰ ਦੱਸ ਦਈਏ ਕਿ ਇਸ ਤਰ੍ਹਾਂ ਦੀਆਂ ਲੁੱਟਾਂ ਖੋਹਾਂ ਹੋਣੀਆਂ ਸ਼ੁਰੂ ਹੋ ਗਈਆਂ ਕਿ ਅੱਜ ਕੱਲ੍ਹ ਬੱਚਿਆਂ ਨੂੰ ਇਕੱਲਿਆਂ ਘਰ ਛੱਡ ਕੇ ਜਾਣਾ ਵੀ ਰਿਸਕ ਤੋਂ ਖਾਲੀ ਨਹੀਂ ਹੈ। ਬੱਚਿਆਂ ਨੂੰ ਇਕੱਲਿਆਂ ਘਰ ਛੱਡ ਕੇ ਬਾਹਰ ਜਾਣਾ ਜਾਂ ਬੱਚਿਆਂ ਨੂੰ ਆਪਣੇ ਤੋਂ ਦੂਰ ਰੱਖਣਾ ਵੀ ਵੱਡਾ ਰਿਸਕ ਹੋ ਸਕਦਾ ਆ। ਸਭ ਤੋਂ ਵੱਡੀ ਗੱਲ ਇੱਥੇ ਇਹ ਰਹੀ ਕਿ ਘਰ ਦੇ ਵਿੱਚ ਵੀਹ ਸਾਲਾ ਬੱਚੀ ਮੌਜੂਦ ਇਕੱਲੀ ਸੀ ਤੇ ਕੋਈ ਇਸ ਤਰ੍ਹਾਂ ਦੀ ਅਣਹੋਣੀ ਨਹੀਂ ਹੋਈ ਕਿ ਉਸ ਬੱਚੀ ਦੇ ਉੱਤੇ ਕਿਸੇ ਤਰ੍ਹਾਂ ਦੀ ਕੋਈ ਆਂਚ ਨਹੀਂ ਆਈ। ਪਰ ਤੁਹਾਨੂੰ ਦੱਸ ਦਈਏ ਕਿ ਇਸ ਤਰ੍ਹਾਂ ਦੀਆਂ ਵਾਰਦਾਤਾਂ ਕਦੋਂ ਤੱਕ ਹੋਣਗੀਆਂ, ਕਿਸ ਤਰ੍ਹਾਂ ਇਹਨਾਂ ਨੂੰ ਠੱਲ ਪਏਗੀ, ਇਹਦੇ ਤੇ ਤੁਸੀਂ ਆਪਣਾ ਕਮੈਂਟ ਕਰਕੇ ਜ਼ਰੂਰ ਦੱਸਿਓ ਤਾਂ ਕਿ ਜਿਹੜਾ ਆ ਇਹਨਾਂ ਚੀਜ਼ਾਂ ਨੂੰ ਠੱਲ ਪਾਈ ਜਾ ਸਕੇ, ਤਾਂ ਲੋਕਾਂ ਦੇ ਵਿੱਚ ਜਿਹੜਾ ਆ ਉਹ ਚੋਰੀ, ਡਕੈਤੀ ਤੇ ਲੁੱਟਾਂ ਖੋਹਾਂ ਦਾ ਡਰ ਜਿਹੜਾ ਆ ਖਤਮ ਹੋ ਜਾਵੇ। ਇਹ ਲੁਟੇਰੇ ਕਦੋਂ ਕਾਬੂ ਆਉਣਗੇ, ਕਿੱਦਾਂ ਆਉਣਗੇ, ਕਿੱਦਾਂ ਰੋਕਥਾਮ ਹੋਏਗੀ, ਇਹਦੇ ਤੇ ਵੀ ਕਮੈਂਟ ਜ਼ਰੂਰ ਕਰਿਓ। ਤੇ ਤੁਸੀਂ ਕੀ ਕਹਿਣਾ ਚਾਹੋਗੇ ਇਸ ਲੁੱਟ ਦੇ ਬਾਰੇ, ਆਪਣਾ ਕਮੈਂਟ ਇਹਦੇ ਤੇ ਵੀ ਕਰਕੇ ਸਾਨੂੰ ਜ਼ਰੂਰ ਦੱਸਿਓ। ਤੇ ਆਓ ਉਸ ਵੀਹ ਸਾਲਾ ਬੱਚੀ ਦੀ ਵੀ ਗੱਲ ਸੁਣਦੇ ਹਾਂ ਕਿ ਉਹਦੇ ਨਾਲ ਉਸ ਸਮੇਂ ਕੀ ਹੋਇਆ ਤੇ ਕੀ ਬੀਤਿਆ।
क्या नाम है आपका?
ਪਤਾ ਨਹੀਂ ਜੀ ਕੀ ਕਰ ਰਹੇ, ਸਾਨੂੰ ਤਾਂ ਸਮਝ ਨਹੀਂ ਆਉਂਦੀ।
तानिया। ये एज कितनी है?
ये नहीं बनाते।
अच्छा बेटा, क्या हुआ था?
है।
अ, बाहर ना तीन अंकल आए थे, मतलब दो लड़के थे, एक थोड़े अंकल टाइप थे
कुछ नहीं है जी।
हम्म।
और वो मतलब गेट खोल के खुद ही बिना बेल किए अंदर आ गए थे और फिर बोलते कि आपकी मम्मी ने भेजा है नाली खोलने के लिए।
अच्छा। हम्म।
तो मैंने बोला कि नहीं, हमारी कोई नाली बंद नहीं है। तो जैसे ही मुझे थोड़ा अजीब सा लगा कि मतलब ये मतलब जान पहचान के नहीं है हमारे, तो मैं कुंडी लगाने लगी जाली की, तो उन्होंने ना जाली पकड़ ली।
हम्म। हम्म। हम्म।
जाली पकड़ के मेरे हाथ पकड़ लिए उन्होंने और फिर मुझे अंदर ले आए।
अच्छा।
हाँ जी, फिर मुझे अंदर ले आए और दोनों दरवाजे बंद कर लिया और उन्होंने मेरे बाल पकड़ के ऐसे नीचे मारा और एक लड़का चाकू लेके मेरे पास ही खड़ा था।
अच्छा।
उसने बोला अगर हिली तो तेरे को चाकू मार देंगे।
हम्म।
और दो, एक अंकल और एक लड़का था, वो रूम चेक कर रहे थे दोनों।
हम्म।
हाँ जी, और फिर उनको फिर वो मेरे, मेरे पास दोबारा आए, उन्होंने मेरे को उठाया, बोलता कि बता सामान और कहाँ पे रखा है।
हम्म।
तो मैंने बोला कि अंकल और कुछ सामान नहीं है।
हम्म।
तो फिर बोलते नहीं तू जल्दी बता, मेरे साथ आ इधर, बता जल्दी। तो मैं गई नहीं।
हम्म।
फिर उन्होंने बोला कि उठ वरना तेरे को चाकू मार देंगे। फिर मैं उठ के इधर आ गई रूम में, बोलता अंदर जा तू। फिर उन्होंने रूम का दरवाज़ा बंद कर दिया और फिर हॉल चेक किया सारा।
हम्म। हम्म।
फिर मैं अंदर वॉशरूम में चली गई, अंदर की कुंडी लगा ली थी मैंने।
ਇਸ ਵਾਰਦਾਤ ਦੀ ਕਹਾਣੀ ਬੇਟੀ ਇਸ ਤਰ੍ਹਾਂ ਸੁਣਾਉਂਦੀ ਹੈ ਕਿ ਤਿੰਨ ਲੋਕ ਜਿਹੜੇ ਆ ਉਹ ਘਰ ਦੇ ਵਿੱਚ ਦਾਖਲ ਹੁੰਦੇ ਨੇ, ਜਿਨ੍ਹਾਂ 'ਚ ਦੋ ਲੜਕੇ ਤੇ ਇੱਕ ਅੰਕਲ ਟਾਈਪ ਉਹਨੇ ਦੱਸਿਆ। ਉਹ ਘਰ ਦੇ ਵਿੱਚ ਆਣ ਕੇ ਕਹਿੰਦੇ ਨੇ ਵੀ ਤੁਹਾਡੀ ਨਾਲੀ ਬਲੌਕ ਹੋਈ ਹੈ, ਤੁਹਾਡੀ ਮੰਮਾ ਨੇ ਕਿਹਾ ਹੈ ਤੇ ਅਸੀਂ ਉਹ ਨਾਲੀ ਠੀਕ ਕਰਨ ਆਏ ਆ। ਪਰ ਬੇਟੀ ਨੇ ਕਿਹਾ ਵੀ ਇਸ ਤਰ੍ਹਾਂ ਦਾ ਕੁਝ ਵੀ ਨਹੀਂ ਹੈ। ਜਦੋਂ ਬੇਟੀ ਨੇ ਬੂਹਾ ਬੰਦ ਕਰਨ ਦੀ ਕੋਸ਼ਿਸ਼ ਕੀਤੀ, ਦਰਵਾਜ਼ਾ ਬੰਦ ਕਰਨ ਦੀ ਕੋਸ਼ਿਸ਼ ਕੀਤੀ ਤੇ ਬੱਚੀ ਦੇ ਨਾਲ ਜਿਹੜਾ ਆ ਧੱਕਾ ਮੁੱਕੀ ਕਰਕੇ ਅੰਦਰ ਘੁਸ ਜਾਂਦੇ ਨੇ। ਚਾਕੂ ਦੀ ਨੋਕ ਦੇ ਉੱਤੇ ਘਰ ਦੀ ਸਾਰੀ ਅੱਧਾ ਘੰਟਾ ਲੁੱਟ ਕਰਦੇ ਰਹਿੰਦੇ ਨੇ ਤੇ ਕਿਸੇ ਨੂੰ ਕੋਈ ਭਿਣਕ ਤੱਕ ਨਹੀਂ ਲੱਗਦੀ। ਕਹਿਣ ਤੋਂ ਭਾਵ ਹੈ ਕਿ ਘਰ ਆਇਆਂ ਦੇ ਉੱਤੇ ਵੀ ਕੀ ਕਰੀਏ ਵਿਸ਼ਵਾਸ। ਇਸ ਕਰਕੇ ਕਿਹਾ ਜਾਂਦਾ ਹੈ ਕਿ ਕਿਸੇ ਵੀ ਅਣਜਾਣ ਬੰਦੇ ਨੂੰ ਜਾਂ ਅਣਜਾਣ ਕੋਈ ਵੀ ਅਗਰ ਬੂਹਾ ਖੜਕਾਉਂਦਾ ਆ ਤੇ ਦਰਵਾਜ਼ਾ ਨਾ ਖੋਲੋ, ਕਿਸੇ ਨੂੰ ਆਪਣੇ ਘਰ ਦੇ ਵਿੱਚ ਦਾਖਲ ਹੀ ਨਾ ਹੋਣ ਦਿਓ। ਦਰਵਾਜ਼ੇ ਬੰਦ ਕਰਕੇ ਦਿਨੇ ਵੀ ਰਹਿਣਾ ਚਾਹੀਦਾ ਹੈ। ਜੇਕਰ ਤੁਸੀਂ ਘਰ ਦੇ ਵਿੱਚ ਇਕੱਲੇ ਰਹਿ ਰਹੇ ਹੋ, ਬੱਚਿਆਂ ਨੂੰ ਇਕੱਲਿਆਂ ਛੱਡ ਕੇ ਜਾ ਰਹੇ ਹੋ ਤੇ ਸਖਤ ਹਦਾਇਤਾਂ ਕਰ ਦਿਓ ਕਿ ਬੱਚਿਓ ਬਾਹਰੋਂ ਕੋਈ ਵੀ ਆਵੇ, ਚਾਹੇ ਤੁਹਾਡਾ ਕੋਈ ਰਿਸ਼ਤੇਦਾਰ ਵੀ ਹੋਵੇ, ਉਹਨੂੰ ਵੀ ਕਹਿ ਦਿਓ ਵੀ ਮੰਮੀ ਪਾਪਾ ਨੂੰ ਆਣ ਦਿਓ, ਉਸ ਤੋਂ ਬਾਅਦ ਹੀ ਜਿਹੜਾ ਆ ਬੂਹਾ ਖੋਲ੍ਹਿਆ ਜਾਵੇ, ਨਹੀਂ ਤੇ ਕਿਸੇ ਤਰ੍ਹਾਂ ਦੀ ਕੋਈ ਵੀ ਘਟਨਾ ਜਿਹੜੀ ਹੈ ਉਹ ਘਟ ਸਕਦੀ ਏ। ਤੁਹਾਨੂੰ ਸਾਡੀ ਇਹ ਖਬਰ ਕਿਵੇਂ ਦੀ ਲੱਗੀ, ਜਾਣਕਾਰੀ ਕਿਵੇਂ ਦੀ ਲੱਗੀ, ਜਰਾ ਇਹਦੇ ਤੇ ਗੌਰ ਕਰਿਓ, ਕਮੈਂਟ ਕਰਿਓ, ਲਾਈਕ ਕਰਿਓ ਤੇ ਨਾਲ ਦੀ ਨਾਲ ਸ਼ੇਅਰ ਜ਼ਰੂਰ ਕਰਿਓ ਤਾਂ ਕਿ ਹਰ ਇੱਕ ਬੰਦਾ ਜਾਗਰੂਕ ਹੋ ਸਕੇ।